ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ।
आइए देखते हैं, बैठ मजा आएगा।
ਪੰਜਾਬੀ ਗਿੱਧੇ।
ਪੰਜਾਬੀ ਗੀਤ, ਪੰਜਾਬੀ ਗੀਤ।
ਉਹਨਾਂ ਨੇ ਬਾਹਰ ਨਿਕਲ ਕੇ ਚਪੇੜਾਂ ਬਹੁਤ ਮਾਰਨੀਆਂ। ਇਹਨੇ ਗੂਗਲ ਵਾਲੀ ਦਾ ਲਹੂ ਪੀਤਾ ਹੋਇਆ।
ਗੀਤ।
ਪੰਜਾਬੀ ਗਿੱਧੇ ਵਾਲੇ ਢੋਲ ਮਾਸਟਰ, ਪੰਜਾਬੀ ਗਿੱਧੇ, ਪੰਜਾਬੀ ਗਿੱਧੇ।
ਗੂਗਲ ਦਾ ਕੀ ਮਰਨ ਕੀਤਾ, ਗੂਗਲ ਨੇ ਲੱਤ ਮਾਰਨੀ ਤੇਰੇ ਬੂਥੇ ਤੇ। ਚਾਲੋ ਸੇਵਕ, ਇੱਥੇ ਢੋਲ ਗਿੱਧਾ ਨਹੀਂ ਲੱਭਦਾ ਪਿਆ ਯਾਰ।
ਪੰਜਾਬੀ ਗਿੱਧੇ ਵਾਲੇ ਸੱਭਿਆਚਾਰ।
ਪੰਜਾਬੀ ਕੇ ਦਿਆਰੀ।
ਸਾਲਾ ਸੱਭਿਆਚਾਰ ਦਾ। ਗੂਗਲ ਵੀ ਸੋਚਦਾ ਨਾ ਕੀ ਰਿਪਲਾਈ ਕਰਾਂ ਯਾਰ, ਦੱਸ। ਰੁਕ ਜਾ, ਆਉਂਦੇ ਹੋਣੇ ਆ, ਰਸਤੇ 'ਚ ਟਾਇਰ ਪੈਂਚਰ ਹੋ ਗਿਆ ਹੋਣਾ।
ਮੁੰਡਾ ਸੰਧੂਆਂ ਦਾ।
ਹੋ ਤੈਨੂੰ ਛਾਂਟ ਕੇ ਪੱਟਿਆ ਜੱਟੀ ਹੈ ਪਿਸਟਲ
ਨਾ ਉਹ ਭਰਾਵਾ, ਕੋਈ ਪ੍ਰੋਬਲਮ ਨਹੀਂ ਸੰਧੂਆਂ 'ਚ। ਸੰਧੂਆਂ ਦਾ ਤਾਂ ਨਾਂ ਚੜ ਗਿਆ ਹੋਣਾ ਹੁਣ। ਬਾਈ ਲੈ ਦੇ ਕੇ ਵੀਡੀਓ ਡਿਲੀਟ ਕਰਦੇ ਹੁਣ।
ਵਰਗੀ ਨੀ, ਤੂੰ ਵੀ ਵੈਲੀਆਂ ਦੀ ਅੱਖ ਰੰਗੇ ਦੁਪੱਟੇ ਲੈਨੀ ਐ।
ਬਾਈ ਕਿਉਂ ਬਦਨਾਮ ਕਰਦਾ ਤੂੰ ਸੰਧੂਆਂ ਨੂੰ? ਨਾ ਵੀਰ, ਏਦਾਂ ਨਾ ਕਰ ਮੇਰਾ ਭਰਾ। ਵੀਰ, ਸੰਧੂਆਂ ਤੋਂ ਰਿਸ਼ਵਤ ਲੈ ਕੇ ਵੀਡੀਓ ਡਿਲੀਟ ਕਰ ਦੇ।
गाइस, अभी ना हमारे यहाँ लाइट नहीं है, तो मेरी बहन कहती उदी लाइट आ गई, लाइट आ गई। मैंने बोला जा मिल ले।
Most funny girl. ਓਹੋ, ਹੱਸਣਾ ਸੀ ਇਹਦੇ ਤੇ।
तो मेरी बहन कहती उदी लाइट आ गई, लाइट आ गई। मैंने बोला जा मिल ले फिर।
ਹੱਸੇ ਨੂੰ ਦੋ ਦਿਨ ਹੋ ਗਏ ਸੀ, ਅੱਜ ਤੀਜਾ ਦਿਨ ਹੋ ਗਿਆ। ਉਹ ਹੱਸ ਲੋ, ਕੁੜੀ ਨੇ ਹਸਾਉਣ ਵਾਲੀ ਗੱਲ ਕੀਤੀ ਆ ਯਾਰ।
ਟੋਪ ਜੀਨਾਂ ਵਿੱਚ ਕਹਿਰ ਬਣ ਜਾਵਾਂ, ਸੂਟ ਪਾਵਾਂ ਤਾਂ ਜ਼ਹਿਰ ਬਣ ਜਾਵਾਂ।
ਅਸੀਂ ਐਵੇਂ ਪੱਗਾਂ ਤੇ ਵੱਟਾਂ ਮਾਰਦੇ ਰਹਿ ਗਏ, ਗਿਆਨੀ ਲੈ ਗਿਆ ਪਰਨੇ 'ਚ ਹੀ। ਏ ਆਈ ਆ ਯਾਰ, ਏ ਆਈ ਆ।
ਤਾਂ ਜ਼ਹਿਰ ਬਣ ਜਾਵਾਂ, ਹੋਵਾਂ ਮੂਡ ਚ ਲਹਿਰ ਬਣ ਜਾਵਾਂ, ਮੈਂ ਕਮਲੀ।
ਹੁਣ ਟਾਈਮ ਆ ਗਿਆ ਸਤਲੁਜ 'ਚ ਛਾਲ ਮਾਰਨ ਦਾ, ਅੱਜ ਪਾਣੀ ਬਹੁਤ ਆ। ਭਾਜੀ, ਤੁਸੀਂ ਕਿਹੜੀ ਜਗ੍ਹਾ ਮੱਥਾ ਟੇਕਿਆ ਸੀ?
ਮੈਂ ਕਮਲੀ ਕਦੇ ਸ਼ਹਿਰ ਬਣ ਜਾਵਾਂ, ਮਿੱਠਾ ਨੇਚਰ ਠੰਡੀ ਪੌਣ ਹੋਊ।
ਜ਼ਹਿਰ ਦਾ ਕੀ ਰੇਟ ਚੱਲਦਾ ਯਾਰ ਅੱਜ ਕੱਲ? ਬਾਈ ਕੁਝ ਚੱਕ ਕੇ ਮਾਰਦੇ ਯਾਰ ਸਾਡੇ।
ਕਿੱਥੋਂ ਇੰਨਾ ਗੁੱਸਾ ਆਉਂਦਾ, ਕਿਹੜੀ ਲੱਗੀ ਠੋਕ ਵੇ, ਸਿੱਧਾ ਮਿੰਟ ਚ ਦਿਖਾ ਦੇਣਾ ਪਰ ਲੋਕ ਵੇ।
ਜਾਪਾਨੀ ਖੁਸਰਾ, ਸਾਡੇ ਗਰੀਬਾਂ ਦੀ ਜੈਸਮੀਨ ਸੈਂਡਲਸ।
ਜਦੋਂ ਲਾਵਾਂ ਮੈਂ ਸ਼ਕੀਨੀ ਮੇਰਾ ਰਾਹ ਰੋਕਦੇ, ਕਿ ਮੈਂ ਨੀ ਸੋਹਣੀ ਲੱਗਦੀ ਆ ਤਾਂ ਰੋਕਦੇ।
ਫਿਲਟਰ ਬਹੁਤ ਧੱਕਾ ਕਰਦਾ ਯਾਰ। ਗੁਲਾਬੀ ਲੱਕੜ ਬੱਗਾ।
ਕੋਠੇ ਕਾਰਾਂ ਦਾ ਤੇ ਉੱਤੋਂ ਤੇਰੇ ਯਾਰ ਟੌਪ ਕਿਹੜੀ ਗੱਲੋਂ ਗੱਲ ਗੱਲ ਉੱਤੇ ਬੰਦੇ ਠੋਕਦੇ।
ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ, ਗਾਲਾਂ ਜ਼ਰੂਰ ਕੱਢਿਆ ਕਰੋ। ਬਾਈ ਇਹ ਮੁੰਡਾ ਜਾਂ ਕੁੜੀ ਮੈਨੂੰ ਵੀ ਦੱਸ ਦਿਓ ਯਾਰ।
ਉੱਠਦੇ ਫੈਨ ਸਾਡੀ ਲੁੱਕ ਦੇ, ਕਰਦੇ ਨਾ ਕਾਪੀ ਕਿਸੇ ਸਟਾਰ ਦੀ। ਹੋ ਦਿਲਾਂ ਉੱਤੇ ਛਾਪ ਜਹੀ ਛੱਡ ਜਾਂਦੇ ਆ,
ਅਸੀਂ ਤਾਂ ਲੰਗਰ ਹੀ ਛਕਣ ਆਏ ਆ ਬਸ। ਓਏ ਸਾਲੇ ਨੂੰ ਕੌਰ ਵੀ ਮਿਲ ਗਈ ਓਏ।
ਹੋ ਦਿਲਾਂ ਉੱਤੇ ਛਾਪ ਜਹੀ ਛੱਡ ਜਾਂਦੇ ਆ, ਲੰਘੇ ਜੈਗੁਆਰ ਜਾਂਦੀ ਯਾਰ ਦੀ।
ਯਾਰ ਮੈਂ ਪਹਿਲਾਂ ਹੀ ਬਿਮਾਰ ਰਹਿੰਦਾ ਯਾਰ, ਇਦਾਂ ਦੀ ਵੀਡੀਓ ਨਾ ਪਾਇਆ ਕਰੋ ਬਾਈ, ਐ ਨਾ ਵੀਡੀਓ ਬਣਾਇਆ ਕਰੋ, ਮੇਰੀ ਤਾਂ ਪਹਿਲਾਂ ਹੀ ਦਵਾਈ ਚੱਲਦੀ ਆ ਭਰਾਵਾ। ਜ਼ਖਮਾਂ ਤੇ ਲੂਣ ਭੋਕ ਰਿਆ ਵੀਰ।
ਪਸਤੋਂ ਨਿਸ਼ਾਨਾ ਦਿਲ ਤੇ ਕਰਨੀਆਂ।
ਐਨੇ ਭੜਕੀਲੇ ਕੱਪੜੇ ਲੈ ਕਿੱਥੋਂ ਆਉਂਦਾ ਭਰਾਵਾ? ਆਏ ਹਾਏ ਚੰਗੀ ਤਰ੍ਹਾਂ ਸੋਹਣਿਓ ਸੋਹਣਿਓ, ਗੋਲੀ ਨਾ ਮਾਰਿਓ।
ਉਹ ਜਿੰਨੇ ਤੂੰ ਕਰਾਈ ਬੈਠੀ ਵਾਲ ਹਾਈਲਾਈਟ, ਉਹਨੇ ਕਦਾ ਹਾਈਲਾਈਟ ਹੋਏ ਪਿਆ।
ਭੋਰੀ ਚੱਲ, ਮੇਰੇ ਕੋਲ ਗਵਾਂਢੀਆਂ ਦਾ ਵਾਈਫਾਈ ਦਾ ਪਾਸਵਰਡ ਹੈਗਾ। ਗਿਆਰਾਂ ਵਜੇ ਤੋਂ ਬਾਅਦ ਪੋਸਟ ਪਾਇਆ ਕਰ, ਮੇਰਾ ਡਾਟਾ ਖਤਮ ਹੋ ਜਾਂਦਾ।
ਪੰਜ ਸੀਟਰ ਦੇ ਵਿੱਚ ਕੱਲ ਬੰਦੇ ਦਸ ਨੇ, ਪੰਜ ਅਸੀਂ ਨਹੀਂ ਪੰਜ ਕੋਲ ਸਾਡੇ।
ਭੱਜ ਲਾ ਸੇਵਕਾ, ਚੁੜੇਲ ਆ ਗਈ। ਕੀ ਗੱਲ ਮੂੰਹ ਵਿੰਗਾ ਜਿਹਾ ਕਿਉਂ ਕਰਦੀ ਆ?
I'm in here, Roach Killer, alongside Geeta. Run it, run it,
ਮਾਲ ਜ਼ਿਆਦਾ ਖਾਦਾ ਲੱਗਦਾ ਇਹਨਾਂ ਨੇ, ਖੋਲ ਕੇ ਖਾਦਾ ਲੱਗਦਾ ਇਹ ਤਾਂ। ਮਸਾ ਆਲਾ ਭੈਣ ਕੱਢਤੀ ਸਾਰੇ ਕੰਮ ਦੀ।
run it, run it, run it. We run it, run it. All them girls now the dance, so we run it.
ਪ੍ਰੈਗਾ party ਹੈ ਜੀ, ਪ੍ਰੈਗਾ ਪਾਰਟੀ। ਬਾਈ ਗੁੱਸਾ ਨਾ ਕਰਿਓ, ਮਾਲ ਪਿੱਛੋਂ ਹੀ ਤੇਜ਼ ਆ ਰਿਹਾ, ਵਿਹੜੇ ਵਾਲੇ ਨੇ ਇਹ ਤਾਂ।
Run it. ਤੇਰੇ ਨਾਲ ਕਰੇ ਬਤੇਰੇ। You the one I choose, you're my heart, you're my soul. ਮੇਰੀ ਜ਼ਿੰਦਗੀ ਹੈ ਤੂੰ।
ਡੀਲਰ ਦਾ ਨੰਬਰ ਪੁੱਛੋ ਬਾਈ ਇਹਨਾਂ ਨੂੰ। ਸਾਰੀ ਗਲਤੀ ਮਨਕੀਰਤ ਔਲਖ ਦੀ ਆ, ਡੀਲਰ ਦਾ ਪਤਾ ਦੱਸਤਾ ਹੋਣਾ, ਮੈਨੂੰ ਲੱਗਿਆ ਦੌਰਾ ਪੈ ਗਿਆ ਹੋਣਾ। ਪ੍ਰੈਗਾ ਤੋਂ ਉੱਤੇ ਦੀ ਚੀਜ਼ ਆ ਕੁਝ, ਐਦਾਂ ਕੁਛ ਕਰਨ ਲਈ ਜਿਗਰਾ ਚਾਹੀਦਾ, ਪ੍ਰੈਗਾ ਚਾਹੀਦਾ। ਕੁਝ ਗਲਤ ਜਿਹਾ ਹੀ ਖਾਦਾ, ਉਦਾਂ ਹੀ ਖਾ ਕੇ ਬੰਦਾ ਇਦਾਂ ਦਾ ਨਹੀਂ ਕਰਦਾ। ਇਹ ਨਹੀਂ ਪਤਾ ਸਾਲਾ ਲੱਕ ਹਿਲਾਉਣਾ ਕਿੱਥੋਂ ਸਿੱਖ ਗਿਆ ਪਤੰਦਰ। ਉਤਲੇ ਲੈਵਲ ਦਾ ਸਮਾਨ ਛਕਦਾ ਬਾਈ। ਡੀਲਰ ਦਾ ਨੰਬਰ ਭੇਜੋ ਮੈਨੂੰ ਵੀ ਕੋਈ। ਗੁਲਾਬ ਸਿੱਧੂ ਨੇ ਮੂੰਹ ਕਿੱਦਾਂ ਦਾ ਕਰ ਲਿਆ, ਇਹੋ ਜਿਹਾ ਗਿਆ ਗੁਲਾਬ ਸਿੱਧੂ ਦਾ ਪਸੀਨਾ ਛੁੱਟ ਗਿਆ। ਦੰਦ ਕੱਢਦਾ ਹਰਾਮ ਜ਼ਿਆਦਾ, ਮਰ ਜਾਣਾ ਦੰਦ ਕੱਢਦਾ ਮਿੰਨਾ ਮਿੰਨਾ। ਚਲੋ ਨਰਕ 'ਚ ਮਿਲਦੇ ਆ ਹੁਣ।
ਪ੍ਰੋਗਰਾਮਾਂ ਲਈ ਵੰਸੀ ਨੂੰ ਸੰਪਰਕ ਕਰੋ ਜੀ। ਪਹਿਲਾਂ ਆਪ ਤਾਂ ਸੁਣ ਲੈਂਦਾ ਪਤੰਦਰਾ।
ਰੁੱਸਣਾ ਸਿੱਖ ਗਈ ਸਖੀਆਂ ਤੋਂ।
धीरे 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 आप
ਕੰਜਰ ਤਾਂ ਜੋਗੀ ਬਣਿਆ ਫਿਰਦਾ। ਦੇਖੀ ਭਰਾਵਾ, ਸਰੋਂ ਚ ਨਾ ਲੰਬਾ ਪੈ ਜਾਈਂ।
ਤੈਨੂੰ ਯਾਰ ਮਨਾਉਣਾ ਨਹੀਂ ਆਇਆ।
जज्बाती हो गए हैं। चलिए ठीक है, नहीं मानती है तो ना
ਸਾਲਾ ਕਣਕ 'ਚ ਡਿੱਗਣ ਲੱਗਾ ਸੀ ਹੁਣੇ ਮਗਰ। ਦੋਵੇਂ ਇੱਕੋ ਜਿਹੇ ਨੇ।
ना माने, बस कीजिए, <laughs> थोड़ा सा दूर ले जाते।
ਠੀਕ ਆ ਸਰ।
ਮੂਸੇ ਵਾਲੇ ਨੂੰ ਖਤਰਾ ਸੀ ਇਸ ਤੋਂ। ਧਰਮਪ੍ਰੀਤ ਨੂੰ ਗਾਣਾ ਸੌਖਾ ਨਹੀਂ ਬਾਬੇ।
ਐਨਰਜੀ ਕੋ ਐਨਰਜੀ ਉਹੀ ਵਰਕਆਊਟ ਚੱਲ ਰਿਹਾ ਜੋਰਾਂ ਸ਼ੋਰਾਂ ਤੇ। ਹੁਣ ਅੱਜ ਵੀ ਮੈਂ
ਮਾਲ ਫੁੱਲ ਤੇਜ਼ ਆ ਬਾਈ ਦਾ। ਐਨਰਜੀ ਨਾ ਨਾ ਫੀਮ।
ਮੰਨ ਲਓ ਵਰਕਆਊਟ ਐ, ਪੂਰਾ ਸ਼ਰਟ ਪਾਟਣ ਨੂੰ ਹੋਇਆ ਪਿਆ ਕੰਮ, ਤੇ ਵਧੀਆ ਮਿਹਨਤ ਕਰ ਰਹੇ ਭੈਣੇ।
ਸੁੱਕਾ ਮਾਲ ਖਾਂਦਾ ਕਲੋਲਾ। ਚਮਚਾ ਵੱਧ ਲਾ ਲਿਆ ਸਵੇਰੇ ਸਵੇਰੇ।
ਤੇ ਗੱਲ ਆ ਜੇ ਨਾ, ਰਿਹਾ ਨਹੀਂ ਜਾਂਦਾ, ਪਛਾਣ ਨਹੀਂ ਹਟਿਆ ਜਾਂਦਾ। ਸੋ ਆਪਣੇ ਪੰਜਾਬ ਤੇ।
ਮਾਲ ਵਧੀਆ ਚੱਲਦਾ ਉਸਤਾਦ ਦਾ। ਡੀਲਰ ਦੱਸ ਭਰਾਵਾ ਮੈਨੂੰ ਵੀ ਹੁਣ ਤਾਂ।
ਬੂਟ ਘੱਟ ਪਾਉਂਦੇ ਆ, ਨਜ਼ਰਾਂ ਨਾ ਲੋ ਲੁੱਕ ਤੇਰੇ ਯਾਰ ਦੀ, ਪਰਖੇ ਦਾ ਚੀਜ਼ ਮੁੰਡੇ ਲੱਭ ਲੱਭ ਨੀ ਆ ਇਹਨੂੰ ਕਹਿੰਦੇ ਗਾਣਾ।
ਨਿਰਨੇ ਕਾਲਜੇ ਮੱਥੇ ਲੱਗ ਜਾਂਦਾ ਕੰਜਰ। ਐਂਬੂਲੈਂਸ ਦੀ ਨਹੀਂ ਸਾਈਡ ਰੋਕਦਾ। ਪ੍ਰੇਮ ਢਿੱਲੋਂ ਨਾ ਨਾ ਨਰੇਸ਼ ਢਿੱਲੋਂ।
ਨਜ਼ਰਾਂ ਨਾ ਲੋ ਲੁੱਕ ਤੇਰੇ ਯਾਰ ਦੀ, ਪਰਖੇ ਦਾ ਚੀਜ਼ ਮੁੰਡੇ ਲੱਭ ਲੱਭ ਨੀ ਆ ਇਹਨੂੰ ਕਹਿੰਦੇ ਗਾਣਾ।
ਵੀਰ ਨੇ ਸੋਨੂ ਸੀਤੋ ਵਾਲਾ ਫੇਲ ਕਰਤਾ। ਬਾਈ ਕਾਹਤੋਂ ਗਾਣੇ ਦੀ ਮਾਂ ਭੈਣ ਕਰੀ ਜਾਨਾ? ਹੁਣ ਪ੍ਰੇਮ ਢਿੱਲੋਂ ਨੂੰ ਗਾਣਾ ਰੀਡ ਕਰਨਾ ਪੈਣਾ ਯੂਟਿਊਬ ਤੋਂ। ਹੁਣ ਜ਼ੁਬਾਨ ਸਹੀ ਕਰਾਉਣੀ ਉਸ ਡਾਕਟਰ ਤੋਂ।
ਛੱਲਾ ਮੁੜ ਕੇ ਨਹੀਂ ਆਇਆ, ਛੱਲਾ ਮੁੜ ਕੇ ਨਹੀਂ ਆਇਆ,
ਛੱਲਾ ਆਇਆ ਸੀ ਤੈਨੂੰ ਦੇਖ ਕੇ ਗਾਉਂਦੇ ਨੂੰ ਜੰਗਲਾਂ 'ਚ ਚਲ ਗਿਆ। ਛੱਲਾ ਸ਼ਰਮ ਦਾ ਮਾਰਾ ਨਹੀਂ ਆਇਆ। ਛੱਲੇ ਨੇ ਤੇਰਾ ਗਾਣਾ ਸੁਣ ਕੇ ਫਾਹ ਲੈ ਲੈਣਾ।
ਛੱਲਾ ਮੁੜ ਕੇ ਨਹੀਂ ਆਇਆ, ਛੱਲਾ ਮੁੜ ਕੇ ਨਹੀਂ ਆਇਆ ਜੀ।
ਤੇਰੀ ਇਹੀ ਕਰਤੂਤਾਂ ਕਰਕੇ ਛੱਲੇ ਨੂੰ ਡਾਕਟਰ ਨੇ ਜਵਾਬ ਦੇ ਦਿੱਤਾ। ਛੱਲਾ ਚੱਲ ਤਾਂ ਪਿਆ ਸੀ ਪਰ ਲੱਛਣ ਦੇ ਕੇ ਵਾਪਸ ਮੁੜ ਗਿਆ। ਨਾ ਨਾ ਹੁਣ ਨਹੀਂ ਆਉਂਦਾ ਗਾਣਾ ਸੁਣ ਕੇ।
ਤੇ ਗੱਲ ਇਹ ਆ ਯਾਰ, ਲੋਹੜੀ ਵਾਲੇ ਦਿਨ ਮੈਨੂੰ ਕਿਹਾ ਸੀ ਵੀ ਮੇਰੇ ਨਾਂ ਦਾ ਗੁੱਡਾ ਉਡਾਈ ਤੇ ਇਹਨੇ ਨਹੀਂ ਉਡਾਇਆ। ਸੋ
ਭੁੱਲ ਗਿਆ ਸੀ ਯਾਰ ਪੈਗ ਲਗਾ ਕੇ। ਸਹੀ ਗੱਲ, ਝੂਠਾ ਵਾ ਉਹ ਤਾਂ।
ਕਿ ਹੁਣ ਮੈਂ ਨਹੀਂ ਗੱਲ ਕਰਨੀ, ਇਹਨੂੰ ਨਹੀਂ ਬੁਲਾਉਣਾ। ਤੇਰੀ ਲਾਈ- ਤੇਰੀ ਆਪਣੀ ਜ਼ਿੰਦਗੀ, ਮੇਰੀ ਆਪਣੀ ਜ਼ਿੰਦਗੀ ਹੈ, ਠੀਕ ਹੈ? ਤੂੰ ਮੈਨੂੰ
ਤੇਰਾ ਆਪਣਾ ਗੁੱਡਾ, ਮੇਰਾ ਆਪਣਾ ਗੁੱਡਾ। ਬਿੱਲਾ ਹੁਣ ਚਾਂਪਾ ਵੀ ਵੇਚੂਗਾ।
ਅਸੀਂ ਚੀਨੀ ਵੀ ਉਡਾਏ ਤੇ ਬਿਠਾ ਲੈਨੇ ਆ, ਪੈਸੇ ਜਦੋਂ ਕੋਲੇ ਆਉਂਦੇ ਅਸੀਂ ਡਾ ਦਿੰਨੇ ਆ।
ਇਹਨਾਂ ਅੱਜ ਸੰਡੇ ਸੇਲ 'ਚ ਹੀ ਵੇਖਿਆ ਹੋਣਾ ਵਾ। ਆਪਣਾ ਗਟਰ ਵਰਗਾ ਬੂਥਾ ਬੰਦ ਰੱਖਿਆ ਕਰ।
ਵਾਲਾ ਕੰਮ ਕੋਈ ਨਹੀਂ ਸੋਹਣੀਏ ਨੀ, ਸ਼ੌਕਾਂ ਉੱਤੇ ਲਾ ਦਿੰਨੇ ਆ। ਬੰਦਾ ਜਿਹੜਾ ਚੰਗਾ ਲੱਗਦਾ।
ਸਰਕਾਰ ਜੋ ਡੀਪੂ ਦੀ ਕਣਕ ਭੇਜ ਦਿੰਦੀ, ਅਸੀਂ ਪੈਸੇ ਉਡਾ ਦਿੰਦੇ ਆ, ਉਸੇ ਚੀਨੇ ਵੀ ਬਿਠਾ ਦਿੰਦੇ ਆ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ ਜੇ ਤੁਹਾਨੂੰ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.